ਦੋਸਤੋ, ਸਿਆਣਪ ਮਨੁੱਖ ਵਿੱਚ ਉਸ ਦਿਨ ਤੋਂ ਆਉਣੀ ਸ਼ੁਰੂ ਹੁੰਦੀ ਆ ਜਾਂ ਆਉਂਦੀ ਆ ਜਿਸ ਦਿਨ ਉਹ ਆਪਣੇ ਦਿਮਾਗ 'ਚੋਂ ਆਪਣੀ ਸਿਆਣਪ ਦਾ ਭੂਤ ਕੱਢ ਦਿੰਦਾ। ਜਿੰਨਾ ਚਿਰ ਉਹਦੇ ਦਿਮਾਗ 'ਚ ਆਪਣੀ ਸਿਆਣਪ ਦਾ ਭੂਤ ਵੜਿਆ ਵਾ, ਇਹ ਹੰਕਾਰ ਭਰਿਆ ਵਾ, ਓਨਾ ਚਿਰ ਉਹ ਕਿਸੇ ਦੀ ਗੱਲ ਕਿੱਥੇ ਸੁਣਦਾ ਤੇ ਕਿਸੇ ਨੂੰ ਸਿਆਣਾ ਕਿੱਥੇ ਸਮਝਦਾ। ਬਸ ਆਪਣੀ ਸਿਆਣਪ ਹੀ ਉਹਨੇ ਅੱਗੇ ਰੱਖੀ ਹੁੰਦੀ ਹੈ। ਸਭ ਦੁਨੀਆਂ ਨੂੰ ਮੂਰਖ ਸਮਝਦਾ ਉਹ, ਆਪਣੇ ਕੰਨ ਨੂੰ ਬੰਦ ਕਰ ਛੱਡਦਾ ਵਾ ਤੇ ਸਿਆਣੀ ਗੱਲ ਕਿਸੇ ਦੀ ਕਿੱਦਾਂ ਪੈ ਜਾਣੀ ਹੈ ਤੇ ਕਿੱਦਾਂ ਉਹ ਗਿਆਨ ਹਾਸਲ ਕਰੂਗਾ ਆਲੇ ਦੁਆਲੇ ਦਾ, ਕਿੱਦਾਂ ਸਿਆਣਾ ਬਣੂਗਾ। ਪਰ ਜਿੱਦਣ ਉਹਦੇ ਦਿਮਾਗ 'ਚੋਂ ਇਹ ਗੱਲ ਨਿਕਲ ਜਾਂਦੀ ਆ, ਇਹ ਭੂਤ ਬਾਹਰ ਨਿਕਲ ਜਾਂਦਾ, ਉਦਣ ਤੋਂ ਉਹ ਸਿਆਣਾ ਬਣਨਾ ਸ਼ੁਰੂ ਹੋ ਜਾਂਦਾ। ਜਿਸ ਦਿਨ ਤੋਂ ਉਹਨੂੰ ਪਤਾ ਲੱਗ ਜੇ ਕਿ ਮੈਂ ਅਜੇ ਤੱਕ ਮੂਰਖ ਹਾਂ, ਮੇਰੇ 'ਚ ਔਗਣ ਹੀ ਔਗਣ ਸੀ ਤੇ ਮੈਂ ਹੁਣ ਗੁਣ ਹਾਸਲ ਕਰਨੇ, ਆਲੇ ਦੁਆਲੇ ਨੂੰ ਗਿਆਨ ਲੈਣਾ। ਪਰਮਾਤਮਾ ਨੇ ਸਭ ਨੂੰ ਬੜੀਆਂ ਬੜੀਆਂ ਉੱਚੀਆਂ ਸਿਆਣਪਾਂ ਨਾਲ, ਗੁਣਾਂ ਨਾਲ ਨਵਾਜਿਆ ਵਾ ਤੇ ਮੈਂ ਕਿਸੇ ਤੋਂ ਵੀ ਕੋਈ ਗੁਣ ਲੈਣਾ ਵਾ, ਕੋਈ ਚੰਗੀ ਗੱਲ ਸਿੱਖਣੀ ਹੈ। ਤੇ ਕਿਸੇ ਨੂੰ ਜਦੋਂ ਸਾਡਾ ਦਿਮਾਗ ਫਿਰ ਨੀਵੇਂ ਹੋ ਕੇ ਕਿਸੇ ਨੂੰ ਉੱਚਾ ਸਮਝਦਾ ਵੀ ਸਾਡੇ ਤੋਂ ਸਾਰੇ ਜਿਹੜੇ ਆ ਉਹ ਸਿਆਣੇ ਤੇ ਉੱਚੇ ਆ, ਉਸ ਦਿਨ ਅਸੀਂ ਲੋਕਾਂ ਕੋਲ ਬੜਾ ਕੁਝ ਸਿੱਖ ਸਕਦੇ ਹਾਂ ਤੇ ਗਿਆਨ ਲੈ ਸਕਦੇ ਹਾਂ ਤੇ ਫਿਰ ਉਹ ਸਾਡੀ ਸਿਆਣਪ ਦੇ ਵਿੱਚ ਉਹ ਪਲੱਸ ਹੋ ਜਾਂਦਾ। ਉਸ ਦਿਨ ਇੱਕ ਚੰਗੀ ਸ਼ਖਸੀਅਤ ਦੇ ਰੂਪ ਵਿੱਚ ਅਸੀਂ ਫਿਰ ਸਮਾਜ ਦੇ ਵਿੱਚ ਅੱਗੇ ਵਧਣਾ ਸ਼ੁਰੂ ਕਰ ਦਿੰਦੇ ਹਾਂ। ਸਾਡੇ ਅੰਦਰ ਸਿਆਣਪ ਆਉਣੀ ਸ਼ੁਰੂ ਹੋ ਜਾਂਦੀ ਹੈ। ਨਹੀਂ ਤੇ ਓਨਾ ਚਿਰ ਬੰਦਾ ਮੂਰਖਾਂ ਵਾਲਾ ਜੀਵਨ ਬਤੀਤ ਕਰਦਾ ਜਿਹਦੇ ਅੰਦਰ ਇਹ ਭੂਤ ਵਸਦਾ ਆਪਣੀ ਸਿਆਣਪ ਦਾ। ਸੋ ਇਸ ਕਰਕੇ ਇਹ ਹੰਕਾਰ ਜਿਹੜਾ ਇਹ ਕੱਢ ਦੇਣਾ ਚਾਹੀਦਾ ਵਾ ਤੇ ਲੋਕਾਂ ਤੋਂ ਵੀ ਕੋਈ ਚੰਗੀ ਮੱਤ ਲੈਣੀ ਚਾਹੀਦੀ ਹੈ। ਤੇ ਦੋਸਤੋ, ਆ ਜਿਹੜਾ ਅਸੀਂ ਚੈਨਲ ਖੋਲ੍ਹਿਆ ਵਾ, ਇਹਦੇ ਵਿੱਚ ਵੀ ਅਸੀਂ ਇਦਾਂ ਹੀ ਛੋਟੀਆਂ-ਛੋਟੀਆਂ ਗੱਲਾਂ ਸਾਂਝੀਆਂ ਕਰਦੇ ਰਹਿੰਦੇ ਹਾਂ ਵੀ ਅਸੀਂ ਇੱਕ ਦੂਜੇ ਕੋਲ ਸਿੱਖੀਏ ਸਿਖਾਈਏ। ਕੁਝ ਮੈਂ ਤੁਹਾਡੇ ਨਾਲ ਗੱਲਾਂ ਕਰਦਾ, ਤੁਸੀਂ ਸਿੱਖਿਓ, ਕੁਝ ਤੁਸੀਂ ਆਪਣੇ ਕਮੈਂਟਾਂ ਰਾਹੀਂ ਸਾਨੂੰ ਦੱਸਿਆ ਕਰੋ ਤੇ ਅਸੀਂ ਤੁਹਾਡੇ ਕੋਲ ਬਹੁਤ ਕੁਝ ਸਿੱਖਣਾ। ਅਧਿਆਪਕ ਪੜ੍ਹਾਉਂਦਿਆਂ ਹੋਇਆਂ ਬੱਚਿਆਂ ਤੋਂ ਜ਼ਿਆਦਾ ਕੁਝ ਸਿੱਖਦਾ ਵਾ। ਸੋ ਜੋ ਮੈਂ ਉਪਰਾਲਾ ਸ਼ੁਰੂ ਕੀਤਾ ਵਾ ਤੇ ਇਹ ਮੈਂ ਤੁਹਾਡੇ ਕੋਲੋਂ ਬਹੁਤ ਕੁਝ ਸਿੱਖਣਾ, ਅੱਜ ਤੇ ਕੰਮ ਸ਼ੁਰੂ ਕੀਤਾ ਵਾ। ਸੋ ਕਮੈਂਟਾਂ ਰਾਹੀਂ ਦੱਸਿਆ ਕਰੋ ਜੋ ਵੀ ਊਣਤਾਈਆਂ, ਬਹੁਤ ਊਣਤਾਈਆਂ ਹੋਣਗੀਆਂ। ਤੇ YouTube ਤੇ ਜਾ ਕੇ ਖਾਸ ਵਿਚਾਰ, ਕੇ ਵੱਡਾ ਪਾ ਕੇ K H double A double A ਪੈਣਾ ਜੀ S, ਖਾਸ V I C H A R ਵਿਚਾਰ, ਇੱਦਾਂ ਲਿਖ ਕੇ ਸਰਚ ਕਰਿਓ, ਉਸੇ ਵੇਲੇ ਚੈਨਲ ਨਿਕਲ ਆਉਂਦਾ YouTube ਤੇ। ਤੇ ਫਿਰ ਉੱਥੋਂ ਤੁਸੀਂ ਉਹ ਬੈਲ ਦਾ ਬਟਨ ਨੱਪ ਦਿਓ, ਜਿਹੜੀ ਵੀਡੀਓ ਅਸੀਂ ਪਾਇਆ ਕਰਾਂਗੇ ਤੁਹਾਡੇ ਆ ਜਾਇਆ ਕਰੇਗੀ ਫਿਰ ਫੋਨ ਦੇ ਵਿੱਚ ਤੇ ਤੁਸੀਂ ਉਹ ਸਾਡੀ ਗੱਲ ਸੁਣ ਸਕਦੇ ਜੇ। ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਤੇ ਸਾਡੇ ਨਾਲ ਸਾਂਝੀਆਂ ਫਿਰ ਕਰ ਸਕਦੇ ਜੇ ਕਮੈਂਟਾਂ ਰਾਹੀਂ। ਸੋ ਸਾਡੀ ਵੀਡੀਓ ਵੇਖਣ ਵਾਸਤੇ ਬਹੁਤ ਧੰਨਵਾਦ। ਸੋ ਇਹਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਨੱਪ ਦਿਓ। ਬਹੁਤ ਧੰਨਵਾਦ।